Welcome students. Current affairs ਦੀ ਸਾਡੀ ਵੀਡੀਓ ਆ ਜਿਹੜੀ, ਉਹ ਯੂਐਨ ਦੀਆਂ ਵਿਸ਼ੇਸ਼ ਏਜੰਸੀਆਂ ਤੇ ਉਹਨਾਂ ਦੇ ਅਧਿਕਾਰੀਆਂ ਬਾਰੇ ਆ। ਅਸੀਂ ਡਿਸਕਸ ਕਰਾਂਗੇ ਯੂਐਨ ਦੇ ਸੰਸਥਾਵਾਂ ਤੇ ਉਹਨਾਂ ਦੇ ਅਧਿਕਾਰੀਆਂ ਬਾਰੇ। ਸਭ ਤੋਂ ਪਹਿਲਾਂ ਹੈਗਾ ਵਿਸ਼ਵ ਬੈਂਕ ਸਮੂਹ। ਇਸ ਦੇ ਪ੍ਰਧਾਨ ਦਾ ਅਹੁਦਾ ਹੈ ਜਿਹੜਾ, ਉਹ ਕਿਹਦੇ ਕੋਲ ਆ? ਭਾਰਤ ਦੇ ਅਜੇ ਬੰਗਾ ਕੋਲ ਆ। ਇਹ ਜਾਣਕਾਰੀ ਤੁਹਾਨੂੰ ਬਹੁਤ ਜ਼ਰੂਰੀ ਆ। ਜਿਹੜਾ ਵਿਸ਼ਵ ਬੈਂਕ ਦਾ ਪ੍ਰਧਾਨ ਆ, ਉਹ ਭਾਰਤੀ ਆ, ਅਜੇ ਬੰਗਾ। Managing director IMF, IMF ਦਾ ਮੈਨੇਜਿੰਗ ਡਾਇਰੈਕਟਰ ਕੌਣ ਆ? ਕ੍ਰਿਸਟਲੀਨਾ ਜਾਰਜੀਏਵਾ, ਇਹ ਬੁਲਗਾਰੀਆ ਤੋਂ ਨੇ। WTO ਦੇ ਡਾਇਰੈਕਟਰ ਜਨਰਲ ਕੌਣ ਨੇ? ਨਗੋਜ਼ੀ ਓਕੋਂਜੋ ਇਵੇਲਾ, ਇਹ ਨਾਈਜੀਰੀਆ ਤੋਂ ਨੇ। ਯੂਨੈਸਕੋ ਦੇ ਡਾਇਰੈਕਟਰ ਜਨਰਲ ਕੌਣ ਨੇ? ਫਰਾਂਸ ਦੇ ਔਦਰੇ ਅਜ਼ੋਲੇ। ਔਦਰੇ ਅਜ਼ੋਲੇ ਫਰਾਂਸ ਤੋਂ ਜਿਹੜੇ ਨੇ, ਉਹ ਡਾਇਰੈਕਟਰ ਜਨਰਲ ਨੇ ਯੂਨੈਸਕੋ ਦੇ। ਅੱਗੇ UNCTAD ਦੇ ਸਕੱਤਰ ਜਨਰਲ ਕੌਣ ਨੇ? ਕੋਸਟਾਰੀਕਾ ਤੋਂ ਰਬੈਕਾ ਗ੍ਰੀਨਸਪੈਨ। FAO ਦੇ ਡਾਇਰੈਕਟਰ ਜਨਰਲ ਕਿਊ ਡੋਂਗਿਓ, ਚੀਨ ਤੋਂ ਨੇ ਇਹ। ILO ਦੇ ਡਾਇਰੈਕਟਰ ਜਨਰਲ ਗਿਲਬਰਟ ਹੋਗਬੋ, ਇਹ ਟੋਗੋ ਤੇ ਨੇ। ਮੁਖੀ ਯੂਨੀਸੈਫ ਦੇ ਕਿਹੜੇ ਨੇ? ਕੈਥਰੀਨ ਰਸਲ, ਇਹ US ਦੇ ਨੇ, ਕੈਥਰੀਨ ਰਸਲ। ਕਾਰਜਕਾਰੀ ਨਿਰਦੇਸ਼ਕ ਨਿਊਯਾਰਕ ਹੈਨਰੀਏਟਾ H4, ਇਹ US ਤੋਂ ਨੇ, ਹੈਨਰੀਏਟਾ H4। WHO, World Health Organization ਦੇ ਡਾਇਰੈਕਟਰ ਜਨਰਲ ਇਹ ਹੈਗੇ ਨੇ ਟੇਡਰੋਸ ਐਡਾਨੋਮ ਗੇਬਰੇਯੇਸਸ, ਇਥੋਪੀਆ ਤੋਂ, ਟੇਡਰੋਸ ਐਡਾਨੋਮ ਗੇਬਰੇਯੇਸਸ। UNDP ਦੇ ਪ੍ਰਬੰਧਕ, UNDP ਦੇ ਪ੍ਰਬੰਧਕ ਕੌਣ ਨੇ? ਬ੍ਰਾਜ਼ੀਲ ਤੋਂ ਨੇ ਅਚਿਮ ਸਟੀਨਰ, ਅਚਿਮ ਸਟੀਨਰ।
ICAO, ਇਸ ਸੰਸਥਾ ਦੇ ਜਨਰਲ ਸਕੱਤਰ ਕੋਲੰਬੀਆ ਦੇ ਨੇ ਮਿਸਟਰ ਜੁਆਨ ਕਾਰਲੋਸ ਸਲਾਜ਼ਾਰ, ਮਿਸਟਰ ਜੁਆਨ ਕਾਰਲੋਸ ਸਲਾਜ਼ਾਰ। WIPO, ਇਸ ਦੇ ਡਾਇਰੈਕਟਰ ਜਨਰਲ ਸਿੰਗਾਪੁਰ ਦੇ ਨੇ ਡੈਰੇਨ ਟੈਂਗ, ਸਿੰਗਾਪੁਰ ਤੋਂ ਨੇ ਡੈਰੇਨ ਟੈਂਗ। IMO ਦੇ ਜਨਰਲ ਸਕੱਤਰ ਦੱਖਣੀ ਕੋਰੀਆ ਦੇ ਨੇ ਕਿਟੈਮ ਲਿਮ, ਕਿਟੈਮ ਲਿਮ। ਇਹ ਹੈਗੇ ਨੇ ਸਾਡੇ UNS ਦੇ ਵੱਖ-ਵੱਖ ਸੰਸਥਾਵਾਂ ਦੇ ਮੁਖੀ। ਤਾਂ ਇਹ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਆ ਤੁਹਾਡੇ ਲਈ। ਨੈਕਸਟ ਹੈਗਾ ਅੰਤਰਰਾਸ਼ਟਰੀ ਤੇ ਖੇਤਰੀ ਸੰਗਠਨ ਦੇ ਅਧਿਕਾਰੀ। ਕਾਮਨਵੈਲਥ ਦੇ ਸਕੱਤਰ ਜਨਰਲ ਕੌਣ ਨੇ? ਯੂਕੇ ਡੋਮਿਨਿਕਾ ਤੋਂ ਪੈਟਰੀਸ਼ੀਆ ਸਕਾਟਲੈਂਡ। ਸਾਰਕ ਸਕੱਤਰ ਜਨਰਲ ਕੌਣ ਨੇ ਸਾਰਕ ਦੇ? ਸ਼੍ਰੀਲੰਕਾ ਦੇ ਇਸਾਲਾ ਰੁਵਾਨ ਵੀਰਾਕੂਨ। EU ਦੇ ਪ੍ਰਧਾਨ ਰੋਬਰਟਾ ਮੈਟਸੋਲਾ। ਅਫਰੀਕਨ ਯੂਨੀਅਨ ਦੇ ਚੇਅਰਪਰਸਨ ਅਜ਼ਲੀ ਅਸਮਾਨੀ। ਕੈਮੋਰਸ ਦੇ ਯੂਨੀਅਨ OPEC, ਇਸ ਦੇ ਸਕੱਤਰ ਜਨਰਲ ਹੈਥਮ ਏ ਐਲ ਕਿਸ, ਇਹ ਕੁਵੈਤ ਦੇ ਨੇ। NATO, NATO ਦੇ ਸਕੱਤਰ ਜਨਰਲ ਕੌਣ ਨੇ? ਨਾਰਵੇ ਤੋਂ ਨੇ ਜੈਨਸ ਸਟੋਲਟੇਨਬਰਗ, ਜੈਨਸ ਸਟੋਲਟੇਨਬਰਗ। ASEAN, ਇਸ ਦੇ ਸਕੱਤਰ ਜਨਰਲ ਨੇ ਡਾਕਟਰ ਕਾਓ ਕਿਮ ਹੌਰਨ, ਕੰਬੋਡੀਆ ਦੇ ਨੇ ਇਹ। ADB ਦਾ ਪ੍ਰਧਾਨ ਮਾਸਤਸੁਗੂ ਅਸਕਾਵਾ, ਜਾਪਾਨ ਤੋਂ ਨੇ ਮਾਸਤਸੁਗੂ ਅਸਾਕਾਵਾ। ਅੱਗੇ ਇੰਟਰਪੋਲ ਦੇ ਸਕੱਤਰ ਜਨਰਲ ਜੁਰਗੇਨ ਸਟਾਕ, ਇਹ ਵੀ ਜਰਮਨੀ ਤੋਂ ਨੇ। ਇੰਟਰਪੋਲ ਦੇ ਪ੍ਰਧਾਨ ਨੇ ਜਿਹੜੇ ਅਹਿਮਦ ਨਸੇਰ ਏ ਐਲ ਰਾਇਸੀ, ਇਹ UAE ਤੋਂ ਨੇ। ICJ ਦੇ ਪ੍ਰਧਾਨ ਜੌਨ ਈ ਡੋਨੋਗੂਏ, ਇਹ USA ਤੋਂ ਨੇ। UNHRC ਦੇ ਪ੍ਰਧਾਨ ਵੋਲਕਰ ਤੁਰਕ, ਇਹ ਆਸਟਰੀਆ ਤੋਂ ਨੇ।
ਡਾਇਰੈਕਟਰ ਜਨਰਲ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਰਾਫੇਲ ਗਰੋਸੀ, ਇਹ ਅਰਜਨਟੀਨਾ ਤੋਂ ਨੇ। ਨਾਸਾ NASA ਪ੍ਰਸ਼ਾਸਕ ਇਹਦੇ ਇਹ ਬਿਲ ਨੈਲਸਨ। ਪ੍ਰਧਾਨ ਨੈਸ਼ਨਲ ਡਿਵੈਲਪਮੈਂਟ ਬੈਂਕ NDB Shrimati ਦਿਲਮਾ ਰੌਸੇਫ। ਇਹ ਸੀਗੇ ਮਹੱਤਵਪੂਰਨ ਅਹੁਦੇ। ਅਗਲੀ ਵੀਡੀਓ ਦੇ ਵਿੱਚ ਅਸੀਂ ਹੋਰ ਟਰਮਸ ਨੇ ਜਿਹੜੀਆਂ ਡਿਸਕਸ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। ਵੱਧ ਤੋਂ ਵੱਧ current affairs ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਦੇਖੋ, ਆਪਣੇ ਨੋਟਸ ਬਣਾਓ। ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਨਾਲ। Okay, thanks.